AapParty ਦਾ ਪੰਜਾਬ ਵਿੱਚ ਪੂਰਾ ਜਲਵਾ - ਅਮਨ ਅਰੋੜਾ। ਆਮ ਆਦਮੀ ਪਾਰਟੀ ਦੇ ਕੈਂਪੇਨ ਚੇਅਰਮੈਨ ਅਮਨ ਅਰੋੜਾ ਨਾਲ ਮੁਲਾਕਾਤ ਦੌਰਾਨ ਉਹਨਾਂ ਨੇ ਕਿਹਾ ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਪੂਰੀ ਹਵਾ ਹੈ ਅਤੇ ਪਾਰਟੀ ਹਮੇਸ਼ਾ ਪੰਜਾਬ ਦੇ ਮੁੱਦਿਆਂ ਨੂੰ ਚੁੱਕਦੀ ਰਹੇਗੀ। ਅੰਮ੍ਰਿਤਸਰ ਤੋਂ ਅਜੀਤ ਵੈਬ ਟੀਵੀ ਲਈ ਸੁਰਿੰਦਰਪਾਲ ਸਿੰਘ ਵਰਪਾਲ ਦੀ ਰਿਪੋਰਟ।
ਇਸ ਵੇਲੇ ਪੂਰੇ ਦੇਸ਼ ਦੇ ਵਿੱਚ ਚੋਣ ਪਿੜ ਜਿਹੜਾ ਹੈ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਕੰਪੇਨ ਚੇਅਰਮੈਨ ਅਮਨ ਅਰੋੜਾ ਜੀ। ਅਮਨ ਜੀ, ਕਿਸ ਤਰੀਕੇ ਨਾਲ ਜਿਹੜੀ ਕੰਪੇਨ ਚੱਲ ਰਹੀ ਹੈ, ਇਸ ਵਾਰ ਲੱਗਦਾ ਕਿ ਉਹ ਹੈ ਨਹੀਂ ਜਲਵਾ ਜਿਹੜਾ ਪਹਿਲਾਂ ਸੀ?
ਨਹੀਂ, ਇਹ ਤੁਹਾਨੂੰ ਲੱਗਦਾ ਹੋਊਗਾ ਜੀ ਜਲਵਾ ਨਹੀਂ ਹੈਗਾ, ਤਾਂ ਤੇਈ ਤਰੀਕ ਨੂੰ ਜਲਵਾ ਦਿਖੂਗਾ। ਸੋ ਇਸ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸਵਾਲ ਹੈ, ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਸਾਡੇ ਕੋਲ ਇਹਨਾਂ ਵਾਂਗੂ ਨਾ ਤਾਂ ਸਾਡੇ ਕੋਲ ਪੈਸਾ ਹੈ, ਨਾ ਸ਼ਰਾਬਾਂ ਭੁੱਕੀਆਂ ਦਾ ਅਸੀਂ ਵਰਤਾਰਾ ਕਰਦੇ ਹਾਂ, ਨਾ ਸਾਡੇ ਕੋਲ ਇਹਨਾਂ ਵਾਂਗੂ ਗੁੰਡੇ ਪਾਲੇ ਹੋਏ ਨੇ। ਸਾਡੀ ਤਾਂ ਪੈਦਲ ਸੈਨਾ ਹੈ, ਘਰੋਂ ਘਰੀ ਜਾ ਰਹੇ ਨੇ, ਦਿੱਲੀ ਦੀਆਂ ਨੀਤੀਆਂ ਨੇ ਉਹ ਸਮਝਾ ਰਹੇ ਨੇ, ਪੰਜਾਬ ਦੇ ਮੁੱਦੇ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਉਹਨਾਂ ਨੇ ਪੰਜ ਸਾਲਾਂ ਚੱਕੇ ਨੇ, ਉਹ ਅੱਜ ਤੱਕ ਕਦੇ ਗੁਰਜੀਤ ਔਜਲੇ ਨੂੰ ਉਹ ਮੁੱਦੇ ਚੱਕਦੇ ਦੇਖੇ? ਸੁੱਚੇ ਮੂੰਹ ਹੀ ਮੁੜੇ ਆਉਂਦੇ ਨੇ। ਉਹ ਮਸਲੇ ਨੇ ਜਿਹੜੇ ਅਸੀਂ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਰਹੇ ਹਾਂ। ਲੋਕਾਂ ਨੂੰ ਸਾਡੀ ਗੱਲ ਸਮਝ ਆ ਜਾਊਗੀ ਤੇ ਸਾਡੇ ਤੇਰਾਂ ਦੇ ਤੇਰਾਂ ਜਰਨੈਲ ਨੇ ਜਿਹੜੇ ਉਹ ਲੋਕ ਸਭਾ ਦੇ ਵਿੱਚ ਹੋਣਗੇ। ਜੇ ਉਹਨਾਂ ਨੇ ਫੇਰ ਕਿਸੇ ਨਾ ਕਿਸੇ ਲਾਲਚ ਵਾਸਤੇ, ਮਜਬੂਰੀ ਵਾਸਤੇ, ਡਰ ਵਾਸਤੇ ਵੋਟਾਂ ਪਾਉਣੀਆਂ ਨੇ, ਫਿਰ ਜੋ ਸੱਤ ਸਾਲਾਂ ਤੋਂ ਚੱਲਿਆ ਰਿਹਾ ਉਹੀ ਹੋਊਗਾ।
ਅੱਜ ਜਗਮੀਤ ਬਰਾੜ ਅਕਾਲੀ ਦਲ ਦੇ ਵੀ ਸ਼ਾਮਲ ਹੋਏ ਨੇ, ਕੀ ਪ੍ਰਤੀਕਿਰਿਆ ਤੁਹਾਡੀ?
ਦੇਖੋ, ਹਰੇਕ ਬੰਦੇ ਨੇ ਆਪਦਾ ਸਿਆਸੀ ਰਾਹ ਚੁਣਨਾ ਹੁੰਦਾ। ਬੜੇ ਲੰਮੇ ਸਮੇਂ ਤੋਂ ਜਗਮੀਤ ਬਰਾੜ ਜੀ ਵੀ ਇੱਕ ਓਬਲੀਵੀਅਨ ਦੇ ਵਿੱਚ ਉਹ ਘੁੰਮ ਰਹੇ ਸੀਗੇ। ਅਕਾਲੀ ਦਲ ਕੋਲੇ ਬੰਦੇ ਨਹੀਂ ਹੈਗੇ ਕਿਉਂਕਿ ਹਾਲਾਤ ਜਿਹੜੇ ਪੰਜ ਸਾਲਾਂ 'ਚ ਉਹਨਾਂ ਨੇ ਦਸ ਸਾਲਾਂ 'ਚ ਕਰਕੇ ਰੱਖੇ ਨੇ। ਸੋ ਜਿਵੇਂ ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਸਹਾਰਾ ਤੱਕਦੇ ਨੇ ਪਰ ਮਿਲਣਾ ਨਹੀਂ ਹੈਗਾ, ਦੋਏ ਡੁੱਬਣਗੇ।
ਬਾਕੀ ਪਾਰਟੀਆਂ ਦਾ ਵੀ, ਆਮ ਆਦਮੀ ਪਾਰਟੀ ਜਿਹੜੀ ਸੰਗਰੂਰ ਦੇ ਵਿੱਚ ਭਗਵੰਤ ਮਾਨ ਖੜੇ ਨੇ, ਉੱਥੇ ਬਹੁਤ ਜ਼ਿਆਦਾ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਵੀ ਉਹਨਾਂ ਨੂੰ ਕਿਸੇ ਤਰੀਕੇ ਰੋਕਿਆ ਜਾਵੇ। ਤੁਹਾਡੀ ਕੀ ਉੱਥੋਂ ਦੀ ਰਣਨੀਤੀ ਰਹੇਗੀ ਖਾਸ ਕਰਕੇ ਸੰਗਰੂਰ ਦੇ ਵਿੱਚ?
ਦੇਖੋ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈਗੀ ਕਿ ਅਕਾਲੀ ਦਲ, ਭਾਜਪਾ ਔਰ ਕਾਂਗਰਸ, ਇਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਰਲ ਕੇ ਇੱਕੋ ਹੀ ਨੀਤੀ ਅਪਣਾਈ ਸੀਗੀ ਕਿ ਕਿਸੇ ਨਾ ਕਿਸੇ ਤਰੀਕੇ ਆਮ ਆਦਮੀ ਪਾਰਟੀ ਨੂੰ ਰੋਕ ਲਓ। ਅੱਜ ਵੀ ਉਹ ਇਸੇ ਕੰਮ ਤੇ ਲੱਗੇ ਹੋਏ ਨੇ ਕਿ ਹੋਰ ਜਿਹੜਾ ਮਰਜ਼ੀ ਜਿੱਤੇ ਪਾਰਟੀ ਦਾ, ਪਰ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਤੇ ਬਾਕੀ ਕੈਂਡੀਡੇਟਸ ਨੂੰ ਰੋਕ ਲਓ। ਮੈਂ ਸਮਝਦਾ ਕਿ ਉਹਨਾਂ ਦੇ ਦਿਲ ਦੀ ਘਬਰਾਹਟ ਹੈ ਜਿਹੜੀ ਇਹਦੇ ਵਿੱਚ ਉਹ ਝਲਕਦੀ ਹੈ, ਪਰ ਲੋਕ ਨੇ ਜਿਹੜੇ ਅੱਜ ਨਿਜ਼ਾਮ ਹੈ ਉਹ ਬਦਲਣਾ ਚਾਹ ਰਹੇ ਨੇ ਤੇ ਮੈਂ ਸਮਝਦਾ ਕਿ ਚੁੱਪ ਚਪੀਤੇ ਸਾਇਲੈਂਟ ਵੋਟ ਹੈ ਜਿਹੜੀ ਉਹ ਸਾਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਪਾਏਗੀ।
ਹਲਕਾ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਜਿਹੜੇ ਨੇ ਉਮੀਦਵਾਰ ਨੇ, ਸਵਾਲ ਉਠਾਇਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਉਹਨਾਂ ਦੇ ਹੱਕ ਦੇ ਵਿੱਚ ਕਿਉਂ ਨਹੀਂ ਉਤਰ ਰਹੀ?
ਦੇਖੋ, ਸਾਡੀ ਪਾਰਟੀ ਦਾ ਉੱਥੇ ਮਨਜਿੰਦਰ ਸਿੰਘ ਸਿੱਧੂ ਕੈਂਡੀਡੇਟ ਹੈਗੇ, ਬੜੇ ਵਧੀਆ ਗੁਰਸਿੱਖ ਕੈਂਡੀਡੇਟ ਨੇ, ਸਾਡੇ ਯੂਥ ਵਿੰਗ ਦੇ ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਉਤਾਰਿਆ, ਬੜਾ ਵਧੀਆ ਉਹਨਾਂ ਨੂੰ ਰਿਸਪੌਂਸ ਮਿਲ ਰਿਹਾ। ਇਹ ਕੀ ਕੰਪਲਸ਼ਨ ਹੈ ਕਿ ਅਸੀਂ ਕਿਸੇ ਦੇ ਹੱਕ ਦੇ ਵਿੱਚ ਜਾਂ ਕਿਸੇ ਦੇ ਵਿਰੋਧ ਦੇ ਵਿੱਚ ਅਸੀਂ ਕਿਉਂ ਇਲੈਕਸ਼ਨ ਲੜੀਏ? ਸਾਡਾ ਕੈਂਡੀਡੇਟ ਹੈ, ਸਾਡੀ ਪਾਰਟੀ ਦੀ ਆਪਦੀ ਆਈਡੀਓਲੋਜੀ ਹੈ। ਅਸੀਂ ਬੀਬੀ ਖਾਲੜਾ ਦਾ ਬਹੁਤ ਵੱਡਾ ਸਤਿਕਾਰ ਕਰਦੇ ਹਾਂ, ਬਹੁਤ ਸਤਿਕਾਰ ਹੈ ਸਾਡਾ ਸਾਡੇ ਮਨ ਦੇ ਵਿੱਚ ਉਹਨਾਂ ਦਾ। ਜੋ ਜਸਵੰਤ ਸਿੰਘ ਖਾਲੜਾ ਜੀ ਨੇ ਸ਼ਹਾਦਤ ਦਿੱਤੀ ਹੈ ਹਿਊਮਨ ਰਾਈਟਸ ਦੀ ਵਾਇਲੇਸ਼ਨ ਦੇ ਖਿਲਾਫ, ਉਹ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਹੈ। ਪਰ ਸਵਾਲ ਅੱਜ ਵੱਡਾ ਇਹ ਖੜਾ ਹੁੰਦਾ ਹੈ ਕਿ ਜਿਹੜੇ ਲੋਕ ਬੀਬੀ ਖਾਲੜਾ ਜੀ ਦਾ, ਜਸਵੰਤ ਸਿੰਘ ਖਾਲੜਾ ਜੀ ਦੀ ਕੁਰਬਾਨੀ ਦਾ ਅੱਜ ਮੁੱਲ ਵੱਟ ਰਹੇ ਨੇ, ਮੁੱਲ ਵੱਟਣਾ ਚਾਹੁੰਦੇ ਨੇ, ਬਾਹਰਲੇ ਮੁਲਕਾਂ ਦੇ ਵਿੱਚੋਂ ਨੋਟ ਤੇ ਵੋਟ ਲੈਣਾ ਚਾਹੁੰਦੇ ਨੇ, ਇਹ ਲੋਕ ਉਦੋਂ ਕਿਹੜੀ ਪਾਰਟੀ ਦੇ ਵਿੱਚ ਸੀਗੇ ਜਦੋਂ ਜਸਵੰਤ ਸਿੰਘ ਖਾਲੜਾ ਜੀ ਉਹ ਲੜਾਈ ਲੜ ਰਹੇ ਸੀਗੇ, ਜਦੋਂ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ ਸੀਗੀ, ਜਾਂ ਖਾਲੜਾ ਸਾਹਿਬ ਦਾ ਜਦੋਂ ਨੂੰ ਜਦੋਂ ਖਤਮ ਕਰ ਦਿੱਤਾ ਗਿਆ, ਉਦੋਂ ਉਸੇ ਪਾਰਟੀ ਦੇ ਵਿੱਚ ਸੀਗੇ ਖਹਿਰਾ ਸਾਹਿਬ ਹੋਣੀ, ਜਦੋਂ ਜਿਹੜੀ ਪਾਰਟੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਕਰ ਰਹੀ ਸੀਗੀ। ਬਾਈ ਸਾਲ ਤੁਸੀਂ ਮੂੰਹ ਤੇ ਉਂਗਲ ਰੱਖੀ ਛੱਡੀ ਤੇ ਅੱਜ ਤੁਸੀਂ ਸਿਰਫ ਔਰ ਸਿਰਫ ਸਿਆਸੀ ਲਾਹਾ ਲੈਣ ਦੇ ਲਈ ਤੁਸੀਂ ਉਹਨਾਂ ਦਾ ਨਾਂ ਯੂਜ਼ ਕਰ ਰਹੇ ਹੋ। ਇਹ ਇਨਸਾਨੀਅਤ ਤੋਂ ਗਿਰ ਕੇ ਹੈ। ਇਹਨੂੰ ਮੈਂ ਨਹੀਂ ਮੰਨਦਾ ਹੈਗਾ ਕਿ ਇਹ ਕੋਈ ਚੰਗੀ ਗੱਲ ਹੈ। ਇਹ ਇਹ ਬਹੁਤ ਛੋਟੇ ਦਰਜੇ ਦੀ ਰਾਜਨੀਤੀ ਹੋ ਰਹੀ ਹੈ।
ਚੋਣ ਪ੍ਰਚਾਰ ਕਰਨ ਵਾਸਤੇ Kejriwal ਪੰਜਾਬ ਆਉਣਗੇ ਜੀ?
ਤੇਰਾਂ ਤੋਂ ਸਤਾਰਾਂ ਤਰੀਕ ਤੱਕ ਅਰਵਿੰਦ ਜੀ ਪੰਜਾਬ ਦੇ ਵਿੱਚ ਹੀ ਨੇ।
ਮਨਜਿੰਦਰ ਸਿੱਧੂ ਵੱਲੋਂ ਇੱਕ ਟਿਪ- ਅਹ ਕੀਤੀ ਗਈ ਸੀ, ਅ, ਗ- ਪ੍ਰਤੀਕਿਰਿਆ ਦਿੱਤੀ ਗਈ ਸੀ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੇ ਨਾਲ ਜਿਹੜੀ ਸੀ ਜੋੜਿਆ ਗਿਆ ਸੀ। ਤੁਸੀਂ ਕੀ ਚਾਹੁੰਦੇ ਹੋ, ਪਾਰਟੀ ਵੱਲੋਂ ਕੀ ਸਟੈਂਡ ਹੋਏਗਾ?
ਬਿਲਕੁਲ ਗਲਤ ਗੱਲ ਹੈ। ਤੁਹਾਡਾ ਜਿਹੜਾ ਐਲੀਗੇਸ਼ਨ ਹੈ ਉਹ ਗਲਤ ਹੈ। ਮੀਡੀਆ ਟਰਾਇਲ ਹੈ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਹੈਗਾ। ਪੂਰੀ ਮੈਂ ਕਿਸੇ ਨੂੰ ਡਿਫੈਂਡ ਨਹੀਂ ਕਰ ਰਿਹਾ, ਮੈਂ ਕਿਸੇ ਨੂੰ ਐਕਿਊਜ਼ ਨਹੀਂ ਕਰ ਰਿਹਾ ਹੈਗਾ। ਪੂਰੀ ਦੀ ਪੂਰੀ ਵੀਡੀਓ ਦੇਖੋ। ਉਹਨੇ ਇਹ ਕਿਹਾ ਕਿ ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਆ, ਅਸੀਂ ਤਾਂ ਉਹਨਾਂ ਤੋਂ ਪ੍ਰੇਰਣਾ ਲੈ ਕੇ ਚੱਲਦੇ ਹਾਂ। ਜੋ ਗੱਲ ਫਿਰ ਉਹਨੇ ਕਹੀ ਹੈ, ਜੇ ਤਾਂ ਉਹ ਤੱਥਾਂ ਤੋਂ ਪਰੇ ਹੈ ਫਿਰ ਤਾਂ ਉਹਦੇ ਉੱਪਰ ਰਾਜਨੀਤੀ ਕਰੋ, ਫਿਰ ਤਾਂ ਮਨਜਿੰਦਰ ਸਿੰਘ ਸਿੱਧੂ ਤੁਹਾਡਾ ਵੀ, ਮੇਰਾ ਵੀ, ਪੰਥ ਦਾ ਵੀ ਤੇ ਮੀਡੀਆ ਦਾ ਵੀ, ਸਾਰਿਆਂ ਦਾ ਗੁਨਾਹਗਾਰ ਹੈ। ਪਰ ਜੇ ਤੱਥਾਂ ਤੋਂ ਪਰੇ ਨਹੀਂ ਹੈਗੀ ਤੇ ਬੰਦੇ ਨੇ ਅਦਬ ਸਤਿਕਾਰ ਦੇ ਨਾਲ ਇੱਕ ਗੱਲ ਕਹੀ ਹੈ, ਤੇ ਫਿਰ ਮੀਡੀਆ ਟਰਾਇਲ ਕਿਉਂ ਹੋ ਰਿਹਾ ਹੈ? ਇਹ ਇਹ ਜਿਹੜੀ ਛੋਟੀ ਸਿਆਸਤ ਹੈ ਨਾ ਭਾਜੀ, ਇਹ ਬਾਕੀ ਪਾਰਟੀਆਂ ਵਾਲਿਆਂ ਨੂੰ ਕਹੋ ਇਹ ਨਾ ਕਰਨ।
ਓਕੇ, ਆਖਰੀ ਸਵਾਲ ਹੈ ਜੀ, ਅਹ ਖਹਿਰਾ ਸਾਹਿਬ ਨਾਲ ਜਿਹੜੇ ਐਮਐਲਏਜ਼ ਗਏ ਸੀ ਉਹ ਪਾਰਟੀ ਦੇ ਲਈ ਪ੍ਰਚਾਰ ਨਹੀਂ ਕਰ ਰਹੇ, ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਏਗੀ ਜਾਂ ਉਹਨਾਂ ਨੂੰ ਦੁਬਾਰਾ ਸ਼ਾਮਲ ਕੀਤਾ ਜਾਵੇਗਾ ਪਾਰਟੀ 'ਚ?
ਦੇਖੋ, ਅਸੀਂ ਬੜੇ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀਗੇ ਕਿ ਉਹਨਾਂ ਨੇ, ਜਿਨ੍ਹਾਂ ਨੇ ਪੂਰੇ ਪੰਜਾਬ ਦੀ ਗੈਰਤ ਜਗਾਉਣ ਦੀ ਕੋਸ਼ਿਸ਼ ਕੀਤੀ ਹੈ, ਸ਼ਾਇਦ ਉਹਨਾਂ ਦੀ ਗੈਰਤ ਜਾਗੇ ਤੇ ਆਮ ਆਦਮੀ ਪਾਰਟੀ ਦੀ ਮਦਦ ਉਹ ਹੁਣ ਕਰਨ। ਪਰ ਜੇ ਨਹੀਂ ਕਰਦੇ ਹੈਗੇ, ਕਿਸੇ ਹੋਰ ਪਾਸੇ ਚੱਲਦੇ ਨੇ, ਤੇ ਡੈਫੀਨੇਟਲੀ ਯੈਸ, ਇਹਨਾਂ ਇਲੈਕਸ਼ਨਸ ਤੋਂ ਬਾਅਦ ਆਮ ਆਦਮੀ ਪਾਰਟੀ ਉਹਨਾਂ ਦੇ ਖਿਲਾਫ ਸਖਤ ਡਿਸਪਲਿਨਰੀ ਐਕਸ਼ਨ ਲਏਗੀ।
Thank you. ਸੋ ਇਹ ਸਨ ਅਮਨ ਅਰੋੜਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਨੂੰ ਪੂਰੀ ਤਰ੍ਹਾਂ ਭਖਾਇਆ ਜਾਵੇਗਾ ਤੇ ਖਾਸ ਤੌਰ ਤੇ Kejriwal ਵੀ ਦਿੱਲੀ ਚੋਣਾਂ ਤੋਂ ਬਾਅਦ ਪੰਜਾਬ ਆਉਣਗੇ ਤੇ ਪ੍ਰਚਾਰ ਜਿਹੜਾ ਉਹ ਕਰਨਗੇ ਤੇ ਲੋਕ ਵੀ ਡਿਸਾਈਡ ਕਰਨ ਕਿ ਸੱਤਰ ਸਾਲਾਂ ਤੋਂ ਕਿਸ ਤਰੀਕੇ ਦੀ ਰਾਜਨੀਤੀ ਹੋ ਰਹੀ ਹੈ ਤੇ ਉਹਨੂੰ ਜੇਕਰ ਬਦਲਣਾ ਹੈ, ਚੰਗਾ ਬਦਲ ਚਾਹੁੰਦੇ ਨੇ ਤੇ ਆਮ ਆਦਮੀ ਪਾਰਟੀ ਦਾ ਸਾਥ ਜ਼ਰੂਰ ਦੇਣ। ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਨੂੰ ਦਿਓ ਇਜਾਜ਼ਤ, ਧੰਨਵਾਦ।